ਵਾਲਿਓ, ਇਹ ਨਾ ਸੋਚਿਓ ਵੀ ਅਸੀਂ ਆਂਡਲੂ ਤੋਂ ਨਿਕਲ ਗਏ ਤਾਂ ਅਸੀਂ ਆਂਡਲੂ ਭੁੱਲ ਗਏ। ਕੋਈ ਗੱਲ ਨਹੀਂ, ਜਦੋਂ ਹੁਣ ਆਵਾਂਗੇ ਨਾ, ਬਹੁਤ ਕੁਛ ਲੈ ਕੇ ਆਵਾਂਗੇ, ਇੰਨਾ ਕੁ ਲੈ ਕੇ ਆਵਾਂਗੇ ਲੋਕਾਂ ਦੀ ਸਾਰਿਆਂ ਲਈ। ਇਹ ਮੈਂ ਇੱਕ ਸਬੂਤ ਪਾ ਰਿਹਾ ਵਾਂ ਵੀ ਅਸੀਂ ਜਿੱਥੇ ਵੀ ਬੈਠੇ ਆ ਨਾ, ਕੋਈ ਚੱਕਰ ਨਹੀਂ। ਜਿਹੜੇ ਕਹਿੰਦੇ ਸੀ ਨਾ ਵੀ ਆਹ ਕੁੜੀ ਦਾ ਭਰਾ ਵਾ, ਆਹ ਮੁੰਡੇ, ਆਹ ਮਾਂ ਵਾ, ਆਹ ਮੁੰਡੇ ਦਾ ਪਿਓ ਆ, ਆਹ ਮੁੰਡਾ ਵਾ, ਅਸੀਂ ਕੁੜੀ ਛਡਾਤੀ, ਆਹ ਕਰਾਤੀ, ਉਹ ਕਰਾਤੀ। ਕੁੜੀ ਗਈ ਗਈ, ਸਾਨੂੰ ਕੁੜੀ ਦਾ ਨਹੀਂ, ਪਰ ਜਿਹੜੀ ਸਾਡੀ ਪਿੰਡ ਵਾਲਿਓ ਤੁਸੀਂ ਬੇਇੱਜ਼ਤੀ ਕੀਤੀ ਆ ਨਾ, ਉਹ ਬੇਇੱਜ਼ਤੀ ਦਾ ਐਂ ਜਿਹਾ ਮੂੰਹ ਤੋੜ ਜਵਾਬ ਦੇਵਾਂਗੇ ਨਾ ਤੁਹਾਨੂੰ, ਸਾਰੀ ਜ਼ਿੰਦਗੀ ਤੁਸੀਂ ਯਾਦ ਰੱਖੋਗੇ ਸਾਰੇ ਪਿੰਡ ਵਾਲੇ। ਕਰਦੇ ਜੱਟਾਂ ਜੱਟਾਂ ਲਈ ਆ, ਜਿੰਨੇ ਵੀ ਜੱਟ ਨੇ, ਜ਼ਿਮੀਂਦਾਰ ਨੇ ਨਾ, ਤੇ ਇਹ ਉਹਨਾਂ ਲਈ ਆ। ਸੋ ਤੁਸੀਂ ਪ੍ਰਾਊਡ ਡਾਰਲਿੰਗ ਯਾਦ ਰੱਖੋਗੇ ਸਾਰੇ ਵੀ ਹਾਂ, ਕੋਈ ਭਈਏ ਸੀਗੇ ਵੀ ਪ੍ਰਵਾਸੀ ਸੀਗੇ, ਪੰਜਾਬ ਤੋਂ ਕੱਢੇ ਸੀ। ਸੋ ਸਾਰਿਆਂ ਨੂੰ ਮੇਰਾ ਸਲਾਮ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਨਾਲ ਕੀਤਾ। ਜਿਹੜਾ ਹੁਣ ਅਸੀਂ ਕਰਾਂਗੇ, ਜਿਹੜਾ ਅਸੀਂ ਕਰਾਂਗੇ, ਉਹ ਤੁਸੀਂ ਸਾਰੀ ਜ਼ਿੰਦਗੀ ਯਾਦ ਰੱਖੋਗੇ, ਤੁਸੀਂ ਕਦੇ ਭੁੱਲ ਨਹੀਂ ਸਕਦੇ। ਸਿਰਫ ਤੁਹਾਨੂੰ ਅਸੀਂ ਇਹੋ ਜਿਹਾ, ਤੁਹਾਡੀਆਂ ਇਹੋ ਜਿਹੀਆਂ ਜ਼ਬਾਨਾਂ ਤੁਹਾਡੇ ਟਾਈਟ ਕਰਾਂਗੇ ਨਾ ਜੱਟੋ, ਤੁਸੀਂ ਯਾਦ ਰੱਖੋਗੇ ਜੱਟੋ। ਇਹ ਮੇਰੀ ਬਿਆਨ, ਇਹ ਯਾਰ ਦੇ ਖਿਲਾਫ ਕਾਲ। ਯਾਰ ਚਾਹੇ ਮਾਰਿਆ ਜਾਵੇ, ਯਾਰ ਨੂੰ ਮੌਤ ਦਾ ਖੌਫ ਨਹੀਂ, ਯਾਰ ਨੂੰ ਡਰ ਦਾ ਖੌਫ ਨਹੀਂ ਕਾਸੇ ਦਾ।
ਰਾਏਕੋਟ ਦੇ ਪਿੰਡ ਆਂਡਲੂ ਵਾਸੀਆਂ ਨੇ ਬੀਤੀ ਦਿਨੀਂ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਧਮਕੀ ਦੇਣ ਤੋਂ ਬਾਅਦ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ। ਸਗੋਂ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਅੱਜ ਪਿੰਡ ਵਾਸੀਆਂ ਵੱਲੋਂ ਸਰਪੰਚ ਹਰਵਿੰਦਰ ਸਿੰਘ ਰਾਜਾ ਬਰਾੜ ਦੀ ਦੇਖ-ਰੇਖ ਹੇਠ ਵਿੱਚ ਇਕੱਠ ਕਰਕੇ ਅਗਲੀ ਰਣਨੀਤੀ ਉਲੀਕੀ ਗਈ ਹੈ। ਉੱਥੇ ਹੀ ਰਾਏਕੋਟ ਸਦਰ ਪੁਲਿਸ ਨੂੰ ਸ਼ਿਕਾਇਤ ਦੇ ਕੇ ਉਕਤ ਪ੍ਰਵਾਸੀ ਮਜ਼ਦੂਰ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਦਰਅਸਲ ਪਿੰਡ ਆਂਡਲੂ ਵਿੱਚ ਆਪਣੇ ਮਾਪਿਆਂ ਨਾਲ ਲੰਬੇ ਸਮੇਂ ਤੋਂ ਰਹਿੰਦਾ ਇੱਕ ਪ੍ਰਵਾਸੀ ਮਜ਼ਦੂਰ ਲੜਕਾ ਕਿਸੇ ਹੋਰ ਜ਼ਿਲ੍ਹੇ ਦੇ ਪਿੰਡ ਦੀ ਲੜਕੀ ਨੂੰ ਭਜਾ ਕੇ ਆਪਣੇ ਘਰ ਲੈ ਆਇਆ ਸੀ, ਜਿਸ ਦਾ ਮਾਮਲਾ ਤੂਲ ਫੜਨ ਤੋਂ ਬਾਅਦ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਤੇ ਸਮਾਜ ਸੇਵੀ ਆਗੂ ਜਸਵਿੰਦਰ ਸਿੰਘ ਜੱਸੀ ਦੀ ਅਗਵਾਈ ਵਿੱਚ ਉਕਤ ਪ੍ਰਵਾਸੀ ਮਜ਼ਦੂਰ ਪਾਸੋਂ ਲੜਕੀ ਨੂੰ ਉਸਦੇ ਘਰ ਵਾਪਸ ਭੇਜ ਦਿੱਤਾ ਹੈ। ਉੱਥੇ ਹੀ ਗ੍ਰਾਮ ਪੰਚਾਇਤ ਨੇ ਉਕਤ ਮਜ਼ਦੂਰ ਪਰਿਵਾਰ ਨੂੰ ਪਿੰਡ ਵਿੱਚੋਂ ਬਾਹਰ ਕੱਢ ਦਿੱਤਾ ਹੈ। ਇਸ ਤੋਂ ਭੜਕੇ ਪ੍ਰਵਾਸੀ ਮਜ਼ਦੂਰ ਲੜਕੇ ਮੋਹਿਤ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾ ਕੇ ਜਸਵਿੰਦਰ ਸਿੰਘ ਜੱਸੀ ਸਮੇਤ ਸਾਰੇ ਪਿੰਡ ਵਾਸੀਆਂ ਨੂੰ ਯੂਪੀ ਤੋਂ ਸਮਾਨ ਅਸਲਾ ਲਿਆ ਕੇ ਸਬਕ ਸਿਖਾਉਣ ਲਈ ਧਮਕੀ ਦਿੱਤੀ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਨੂੰ ਉਕਤ ਵਿਅਕਤੀ ਖਿਲਾਫ ਜਲਦ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਉੱਥੇ ਹੀ ਸਮੂਹ ਪੰਜਾਬ ਵਾਸੀਆਂ ਸਮੇਤ ਨਿਹੰਗ ਸਿੱਖ ਕਿਸਾਨ ਜਥੇਬੰਦੀਆਂ ਤੋਂ ਸਾਥ ਦੀ ਮੰਗ ਕੀਤੀ ਹੈ। ਇਸ ਮੌਕੇ ਸਰਪੰਚ ਹਰਵਿੰਦਰ ਸਿੰਘ ਬਰਾੜ ਨੇ ਆਖਿਆ ਕਿ ਇਸ ਮਾਮਲੇ ਵਿੱਚ ਸਾਰਾ ਪਿੰਡ ਇਕਜੁੱਟ ਹੈ ਅਤੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਜਿੱਥੇ ਗ੍ਰਾਮ ਪੰਚਾਇਤ ਵੱਲੋਂ ਦਿਨ ਰਾਤ ਨਿਗਾਹ ਰੱਖੀ ਜਾ ਰਹੀ ਹੈ, ਉੱਥੇ ਹੀ ਪੁਲਿਸ ਪ੍ਰਸ਼ਾਸਨ ਨਾਲ ਰਾਬਤਾ ਵੀ ਕਾਇਮ ਰੱਖਿਆ ਜਾ ਰਿਹਾ। ਇਸ ਮਾਮਲੇ ਸੰਬੰਧੀ ਜਦੋਂ ਪੁਲਿਸ ਥਾਣਾ ਸਦਰ ਰਾਏਕੋਟ ਦੇ ਐਸਐਚਓ ਕੁਲਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਇਸ ਸਬੰਧ ਵਿੱਚ ਪਿੰਡ ਆਂਡਲੂ ਦੇ ਜਸਵਿੰਦਰ ਸਿੰਘ ਜੱਸੀ ਤੇ ਪਿੰਡ ਵਾਸੀਆਂ ਵੱਲੋਂ ਸ਼ਿਕਾਇਤ ਦੀ ਬਰੀਕੀ ਨਾਲ ਪੜਤਾਲ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਉਕਤ ਵਿਅਕਤੀ ਖਿਲਾਫ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਆਓ ਦੇਖਦੇ ਹਾਂ ਰਾਏਕੋਟ ਤੋਂ ਦਲਵਿੰਦਰ ਸਿੰਘ ਰਸੀਨ ਦੀ ਇਹ ਖਾਸ ਰਿਪੋਰਟ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਬਰਾੜ, ਸਰਪੰਚ ਆਂਡਲੂ ਜੀ।
ਅੱਛਾ, ਕੀ ਮਸਲਾ ਜਿਹੜਾ ਇਹ ਧਮਕੀਆਂ ਵਗੈਰਾ ਕੁਛ ਆ ਰਹੀਆਂ?
ਇੱਕ ਨਾ ਸਾਡੇ ਇੱਥੇ ਪ੍ਰਵਾਸੀ ਰਹੇ ਸੀਗੇ, ਕਾਫੀ ਟਾਈਮ ਤੋਂ ਪੁਰਾਣੇ ਸੀਗੇ ਜੀ। ਉਹ ਨਾ ਇੱਕ ਲੜਕੀ ਨੂੰ ਲੈ ਆਏ ਸੀ ਭਜਾ ਕੇ ਜੀ, ਤੇ ਉਹ ਲੜਕੀ ਆਉਣ ਨਾਲ ਕਾਫੀ ਮਾਹੌਲ ਖਰਾਬ ਹੋ ਗਿਆ ਸੀ ਪਿੰਡ ਦਾ। ਲੜਕੀ ਦੇ ਪਰਿਵਾਰ ਮਗਰ ਆਇਆ ਸੀਗਾ ਜੀ, ਤੇ ਉਹ ਆ ਕੇ ਲੜਕੀ ਨੂੰ ਲੈ ਗਏ ਜੀ। ਉਹ ਸਾਨੂੰ ਪਤਾ ਲੱਗਾ ਵੀ ਜਦੋਂ ਇਹ ਵੀ ਲੈ ਕੇ ਆਏ, ਅਸੀਂ ਸਾਰਾ ਪਿੰਡ ਦਾ ਇਕੱਠ ਕੀਤਾ ਜੀ। ਇਕੱਠ ਕਰਕੇ ਪਿੰਡ ਦੇ ਵਿੱਚ ਅਸੀਂ ਉਹਨੂੰ ਪਿੰਡੋਂ ਜਾਗਣ ਦਾ ਹੁਕਮ ਦਿੱਤਾ ਉਹਨੂੰ ਜੀ। ਉਹ ਚਲੇ ਗਏ। ਜਾ ਕੇ ਹੁਣ ਉਹਨਾਂ ਨੇ ਸਾਨੂੰ ਇੰਨੀਆਂ ਵੀਡੀਓ ਪਾਈਆਂ, ਗਾਲਾਂ ਕੱਢਦੇ ਆ ਪਿੰਡ ਨੂੰ ਸ਼ਰੇਆਮ ਸਾਨੂੰ ਜੀ, ਤੁਹਾਨੂੰ ਦੇਖਾਂਗੇ ਅਸੀਂ, ਤੁਹਾਡਾ ਐਂ ਕਰਾਂਗੇ, ਥੋੜਾ ਬਹੁਤ ਕਰ ਦਾਂਗੇ ਅਸੀਂ ਜੀ। ਤੁਹਾਨੂੰ ਬਹੁਤ ਧਮਕੀਆਂ ਦਿੰਦੇ ਆ, ਬਹੁਤ ਉਹਨੇ ਪਿੰਡ ਦਾ ਮਾਹੌਲ ਖਰਾਬ ਕੀਤਾ ਪਿਆ ਸਾਡੇ ਜੀ।
ਹੁਣ ਪੰਚਾਇਤ ਦੇ ਤੌਰ ਤੇ ਤੁਸੀਂ ਕੀ ਇਹਦੇ ਲਈ ਸਟੈਪ ਚੁੱਕੇ ਨੇ?
ਦੇਖੋ, ਅਸੀਂ ਸਾਰਾ ਨਗਰ ਸਾਡੇ ਨਾਲ ਆ ਜੀ। ਅਸੀਂ 28 ਤਰੀਕ ਨੂੰ ਥਾਣਾ ਸਦਰ ਰਾਏਕੋਟ ਜਾ ਕੇ ਐਸਓ ਸਾਹਿਬ ਨੂੰ ਮਿਲ ਕੇ ਆਏ ਹਾਂ ਜੀ। ਵੀਡੀਓ ਦਿਖਾਈ ਉਹਨਾਂ ਨੂੰ, ਦਰਖਾਸਤ ਦਿੱਤੀ ਉਹਨੂੰ। ਬਾਕੀ ਪੰਚਾਇਤ ਹਰ ਤਰ੍ਹਾਂ ਦੀ ਪਿੰਡ ਦੇ ਵਿੱਚ ਮੌਜੂਦ ਆ ਜੀ। ਤੁਹਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ ਵੀ ਸਾਨੂੰ ਭਾਈ ਦੱਸੋ, ਫੋਨ ਕਰੋ। ਕੋਈ ਵੀ ਬੰਦਾ ਕੋਈ ਗਲਤ ਅਨਸਰ ਫਿਰਦਾ ਪਿੰਡ ਦੇ ਵਿੱਚ, ਸਾਨੂੰ ਦੱਸੋ, ਅਸੀਂ ਜਾ ਕੇ ਉਹਨੂੰ ਪਤਾ ਕਰੀਏ ਵੀ ਤੁਸੀਂ ਬਈ ਕੀ ਕਰ ਰਹੇ ਹੋ, ਕਿਉਂ ਆਏ ਹੋ।
ਜਿਸ ਤਰ੍ਹਾਂ ਦੇ ਇਹਨਾਂ ਲੋਕਾਂ ਦੀ ਬਿਰਤੀ ਹੈ, ਜਿਵੇਂ ਉਹ ਕਹਿੰਦੇ ਯੂਪੀ ਤੋਂ ਅਸਲਾ ਲੈ ਕੇ ਆਵਾਂਗੇ, ਉਹਦੇ ਲਈ ਸੁਰੱਖਿਆ ਪ੍ਰਬੰਧ ਦੇ ਤੌਰ ਤੇ ਤੁਸੀਂ ਕੋਈ ਪਹਿਰੇ ਦਾ ਜਾਂ ਕੋਈ ਤਰ੍ਹਾਂ ਇੰਤਜ਼ਾਮ ਕੀਤਾ?
ਹਾਂਜੀ, ਨਹੀਂ ਦੇਖੋ, ਹਜੇ ਅਸੀਂ ਕੁਛ ਨਹੀਂ ਕੀਤਾ। ਹਜੇ ਅਸੀਂ ਪੰਚਾਇਤ ਹੀ ਕਰ ਰਹੇ ਅਸੀਂ ਜੀ। ਅਸੀਂ ਆਪ ਖੁਦ ਉੱਠ ਕੇ ਰਾਤ ਨੂੰ ਮੈਂ ਆਪ ਰੌਂਡ ਲਾ ਰਿਹਾ ਜੀ, ਨਾਲ ਮੇਰੇ ਸਾਰੀ ਪੰਚਾਇਤ ਹੁੰਦੀ ਹੈ। ਅਸੀਂ ਆਪ ਖੁਦ ਜਾ ਕੇ ਪਿੰਡਾਂ ਚੈੱਕ ਕਰਦੇ ਹਾਂ ਵੀ ਕੋਈ ਬੰਦਾ ਉੱਪਰ ਨਾ ਫਿਰਦਾ ਹੋਵੇ ਜੀ। ਅਸੀਂ ਪਹਿਰਾਂ ਦਾ ਵੀ ਕਰਾਂਗੇ ਅਸੀਂ।
ਤੇ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕੋਈ ਮਾੜਾ ਮੋਟਾ ਇਹਦੇ ਪੈਟਰੋਲਿੰਗ?
ਹਾਂਜੀ ਹਾਂ। ਨਹੀਂ, ਪੁਲਿਸ ਹਾਂ ਸਾਡਾ ਬਹੁਤ ਦੇ ਰਿਹਾ ਸਹਿਯੋਗ ਜੀ। ਜਦੋਂ ਫੋਨ ਕਰ ਜਦ ਹਾਜ਼ਰ ਹੁੰਦੇ ਹੋ ਜੀ, ਵਧੀਆ ਕਰ ਰਹੇ ਹਜੇ ਤੱਕ ਤਾਂ ਜੀ। ਕੱਲ੍ਹ
ਕੀ ਮੰਗ ਕਰਦੇ ਹੋ? ਕਿਉਂਕਿ ਬਹੁਤ ਵੱਡਾ ਸਿਸਟਮ ਹੈ
ਮੰਗ ਕੀ ਕਰਦੇ ਹੁਣ ਤੁਸੀਂ?
ਹਾਂ,
ਹੁਣ ਪੁਲਿਸ ਤੋਂ ਕੀ ਮੰਗ ਕਰਦੇ ਤੁਸੀਂ?
ਲੋਕਾਂ
ਅਸੀਂ ਮੰਗ ਕਰਦੇ ਵੀ ਦੋਸ਼ੀਆਂ ਦੇ ਖਿਲਾਫ ਜਲਦ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਉਹ ਇੱਥੇ ਨੇੜੇ ਤੇੜੇ ਘੁੰਮ ਰਹੇ ਆ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ ਉਹਨਾਂ ਨੂੰ ਜੀ।
ਕਿ ਹੋਰਨਾਂ ਜਥੇਬੰਦੀਆਂ ਨਾਲ ਵੀ ਰਾਬਤਾ ਕਰ ਰਹੇ ਹੋ?
ਬਿਲਕੁਲ ਜੀ, ਸਾਡਾ ਹੋ ਰਿਹਾ, ਸਾਡਾ ਕਿਸਾਨ ਜਥੇਬੰਦੀ ਨਾਲ ਸਾਡਾ ਹੋ ਰਿਹਾ ਜੀ ਸਾਰਿਆਂ ਨਾਲ, ਜਿਵੇਂ ਆਹ ਜੱਟ ਸਿੱਖ ਸਾਡੀ ਬਣੀ ਹੈ, ਇਹਦੇ ਨਾਲ ਸਾਡੇ ਨਿਹੰਗ ਸਿੰਘਾਂ ਨਾਲ ਵੀ ਹੋ ਰਿਹਾ ਜੀ, ਸਾਰਿਆਂ ਨਾਲ ਰਾਬਤਾ ਕਾਇਮ ਹੋ ਰਿਹਾ ਵਾ।
ਹਾਂ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਜੱਸੀ ਹੈ ਜੀ।
ਕੀ ਮਸਲਾ ਜਿਹੜਾ ਅੱਜ ਪਿੰਡ ਇਕੱਠਾ ਹੋਇਆ?
ਸਰ, ਮਸਲਾ ਇਹ ਆ ਵੀ ਕੁਛ ਦਿਨ ਪਹਿਲਾਂ ਨਾ ਸਾਡੇ ਪਿੰਡ ਦੇ ਵਿੱਚ ਇੱਕ ਭਈਏ ਰਹਿੰਦੇ ਸੀਗੇ ਜੀ, ਜਿਹੜੇ ਅਪਰਾਧਿਕ ਕਿਸਮ ਦੇ ਸੀਗੇ ਜੀ। ਉਹਨਾਂ ਦੀਆਂ ਗਤੀਵਿਧੀਆਂ ਪਹਿਲਾਂ ਵੀ ਠੀਕ ਨਹੀਂ ਲੱਗੀਆਂ ਸੀਗੀਆਂ। ਜਿਨ੍ਹਾਂ ਦੇ ਘਰੇ ਰਹਿੰਦੇ ਸੀ ਉਹਨਾਂ ਨੇ ਵੀ ਰਿਪੋਰਟ ਕੀਤੀ, ਚਲੋ ਨਗਰ ਨੇ ਵੀ, ਕਿਉਂਕਿ ਪਹਿਲਾਂ ਸਾਡੇ ਨਾਲ ਪਿੰਡ ਸੀ ਇੱਕ ਬਸਰਾਮਾ, ਇਹ ਉਸ ਨਗਰ ਤੋਂ ਵੀ ਇੱਕ ਲੜਕੀ ਨੂੰ ਭਜਾ ਕੇ ਲਿਆਏ ਸੀਗੇ ਭਈਏ। ਤੇ ਉਸ ਤੋਂ ਬਾਅਦ ਕੀ ਹੋਇਆ, ਸਾਲ ਇੱਕ ਹੋ ਗਿਆ, ਹੁਣ ਇੱਕ ਜ਼ਿਮੀਂਦਾਰ ਭਰਾਵਾਂ ਦੀ ਕੁੜੀ ਬਰਨਾਲਾ ਸਾਈਡ ਤੋਂ ਭਜਾ ਲਿਆਏ। ਜਦੋਂ ਉਹ ਬਰਨਾਲਾ ਸਾਈਡ ਤੋਂ ਕੁੜੀ ਦਾ ਮਾਂ ਪਿਓ ਆਏ, ਘਰ ਦੇ ਆਏ, ਤਾਂ ਉਹਨਾਂ ਨੇ ਇਹਨਾਂ ਭਈਆਂ ਦੇ ਪੈਰਾਂ ਥੱਲੇ ਜਾਣੀ ਪੱਗਾਂ ਵੀ ਰੱਖੀਆਂ ਵੀ ਭਾਈ ਤੁਸੀਂ ਇਹ ਕੰਮ ਨਾ ਕਰੋ, ਕੁੜੀ ਦੇ ਵੀ ਮਿੰਨਤਾਂ ਕੀਤੀਆਂ। ਚਲੋ ਜਦੋਂ ਦਾਸ ਨੂੰ ਪਤਾ ਲੱਗਿਆ, ਅਸੀਂ ਨਗਰ ਖੇੜੇ ਕੋਲੇ ਗੱਲ ਕੀਤੀ ਤਾਂ ਅਸੀਂ ਨਗਰ ਨੇ ਇਕੱਠੇ ਹੋ ਕੇ ਉਹਨਾਂ ਭਈਆਂ ਨੂੰ ਇੱਥੋਂ ਭਜਾਤਾ। ਉਹਨਾਂ ਭਈਆਂ ਦੇ ਅਸੀਂ ਥੋੜ੍ਹੀਆਂ ਬਹੁਤੀਆਂ ਸਿੱਟੀਆਂ ਵੀ, ਚਲੋ ਭਜਾਤਾ ਉਹ। ਤੇ ਨਗਰ ਖੇੜੇ ਨੇ ਹੁਕਮ ਦਿੱਤਾ ਵੀ ਭਾਈ ਕੱਲ੍ਹ ਨੂੰ ਚਲੇ ਜਾਓ। ਤਾਂ ਜਦੋਂ ਉਹ ਚਲੇ ਗਏ ਤਾਂ ਹੁਣ ਉਹਨਾਂ ਨੇ ਇੱਕ ਧਮਕੀਆਂ ਦਿੱਤੀਆਂ ਨੇ ਪੂਰੇ ਹੀ ਨਗਰ ਨੂੰ। ਆਪਣੇ ਮੋਹਿਤ ਨਾਮ ਦਾ ਮੁੰਡਾ ਉਹਨਾਂ ਦਾ ਹੀ ਇਹ ਰਾਜੂ ਸਿੰਘ ਦਾ ਮੁੰਡਾ, ਤੇ ਉਹਨਾਂ ਨੇ ਧਮਕੀ ਦਿੱਤੀ ਆ ਵੀ ਪੂਰੇ ਪਿੰਡ ਨੂੰ ਹੀ ਅਸੀਂ ਦੇਖ ਲਾਂਗੇ, ਯੂਪੀ ਦੇ ਵਿੱਚੋਂ ਹਥਿਆਰ ਲਿਆ ਕੇ ਅਸੀਂ ਤੁਹਾਨੂੰ ਦੇਖਾਂਗੇ ਪੂਰੇ ਨਗਰ ਨੂੰ। ਖਾਸ ਕਰਕੇ ਮੈਂ ਇਹ ਕਾਰਵਾਈ ਪਾਈ ਸੀਗੀ ਉਹਨਾਂ ਦੇ ਖਿਲਾਫ, ਮੈਨੂੰ ਧਮਕੀਆਂ ਮਿਲ ਰਹੀਆਂ ਨੇ ਵੀ ਅਸੀਂ ਯੂਪੀ ਦੇ ਵਿੱਚੋਂ ਸਮਾਨ ਲਿਆ ਕੇ ਤੁਹਾਡੇ ਨਾਲ ਦੇਖਿਆ ਜਾਊਗਾ ਨਗਰ ਨੂੰ। ਪੂਰੇ ਨਗਰ ਨੂੰ ਹੀ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ। ਅਸੀਂ ਐਸਐਸਪੀ ਸਾਹਿਬ ਜਗਰਾਉਂ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਜਲਦੀ ਤੋਂ ਜਲਦੀ ਸਖਤ ਕਾਰਵਾਈ ਕੀਤੀ ਜਾਵੇ। ਜੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਅਸੀਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਜਾਂ ਹੋਰ ਸਿੱਖ ਜਥੇਬੰਦੀਆਂ ਨੇ, ਹਮਖਿਆਲੀ ਜਥੇਬੰਦੀਆਂ, ਸਾਰਿਆਂ ਨਾਲ ਸੰਪਰਕ ਕਰਕੇ ਅਸੀਂ ਕਿਸਾਨ ਯੂਨੀਅਨ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਮਸਲੇ ਦੇ ਉੱਪਰ ਵੱਧ ਤੋਂ ਵੱਧ ਸਾਡਾ ਆਂਡਲੂ ਨਿਵਾਸੀਆਂ ਦਾ ਭਾਈ ਸਾਥ ਦਿੱਤਾ ਜਾਵੇ।
ਅੱਛਾ, ਜਿਹੜੀ ਧਮਕੀ ਆ
ਜੇ ਤੁਸੀਂ ਪੁਲਿਸ ਨੂੰ ਕੋਈ ਦਰਖਾਸਤ ਦਿੱਤੀ ਆ?
ਅਸੀਂ ਜੀ ਪੁਲਿਸ ਨੂੰ ਦਰਖਾਸਤ 18 ਤਰੀਕ ਨੂੰ ਪਿੰਡ ਦੇ ਸਰਪੰਚ ਸਾਹਿਬ ਔਰ 10 ਅਸੀਂ ਜਾ ਕੇ ਦੇ ਆਂਦੀ ਆ। ਐਸਐਚਓ ਸਾਹਿਬ ਨੂੰ 18 ਤਰੀਕ, 28 ਤਰੀਕ ਨੂੰ ਅਸੀਂ ਦਰਖਾਸਤ ਦੇ ਚੁੱਕੇ ਹਾਂ ਜੀ। ਅਸੀਂ ਹੁਣ ਦਰਖਾਸਤ ਐਸਐਸਪੀ ਸਾਹਿਬ ਜਗਰਾਉਂ ਨੂੰ ਦੇਣੀ ਚਾਹੁੰਦੇ ਹਾਂ। ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ।
ਜੇ ਕੋਈ ਕਾਰਵਾਈ ਨਹੀਂ ਹੁੰਦੀ, ਕੀ ਕਰੋਗੇ ਅਗਲਾ?
ਜੇ ਕੋਈ ਕਾਰਵਾਈ ਨਹੀਂ ਹੁੰਦੀ, ਫਿਰ ਅਸੀਂ ਪੂਰੇ ਪੰਜਾਬ ਦੇ ਅਣਖੀ ਮਰਦਾਂ ਨੂੰ, ਅਣਖੀ ਸਿੱਖਾਂ ਨੂੰ ਨਾਲ ਲੈ ਕੇ ਅਸੀਂ ਇੱਕ ਜੰਗੀ ਪੱਧਰ ਤੇ ਸੰਘਰਸ਼ ਵਿੱਢਾਂਗੇ ਭਈਆਂ ਦੇ ਖਿਲਾਫ। ਫਿਰ ਕਾਨੂੰਨੀ ਤੌਰ ਤੇ ਕਾਰਵਾਈ ਕਰਨ ਲਈ ਅਸੀਂ ਐਸਐਸਪੀ ਸਾਹਿਬ ਦੇ ਦਫ਼ਤਰ ਦਾ ਘਿਰਾਓ ਵੀ ਕਰਾਂਗੇ ਅਸੀਂ।
ਬਾਈ ਜੀ, ਇੱਕ ਸਵਾਲ ਵੱਡਾ, ਤੁਸੀਂ ਕਿਹਾ ਉਹਨਾਂ ਨੇ ਧਮਕੀ ਦਿੱਤੀ ਆ, ਉਹ ਧਮਕੀ ਤੁਹਾਨੂੰ ਕਿਹੜੇ ਤਰੀਕੇ ਨਾਲ ਦਿੱਤੀ ਆ? ਕੋਈ ਫੋਨ ਆਇਆ, ਕੋਈ ਸੋਸ਼ਲ ਮੀਡੀਆ ਵੀਡੀਓ ਆਈ ਹੈ?
ਉਹ ਸਾਨੂੰ ਧਮਕੀ ਜੀ, ਆਹ ਸਾਡੇ ਵੀਡੀਓ ਆਈ ਆ ਜੀ, ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਆਈ ਆ ਪੂਰੇ ਨਗਰ ਨੂੰ। ਜਦੋਂ ਮੈਨੂੰ ਨਗਰ ਨਿਵਾਸੀਆਂ ਨੇ ਇਹ ਦਿਖਾਈ ਵੀਡੀਓ, ਅਸੀਂ ਦੇਖਿਆ ਤਾਂ ਅਸੀਂ ਐਸਐਚਓ ਸਾਹਿਬ ਨੂੰ ਵੀ ਪਾਈ ਵੀਡੀਓ, ਉਹ ਸਾਡੇ ਕੋਲ ਮੌਜੂਦ ਵੀਡੀਓ ਵੀ ਅਸੀਂ ਤੁਹਾਨੂੰ ਵੀ ਦੇ ਦਿੰਦੇ ਆ। ਉਹਨੇ ਪੂਰੇ ਨਗਰ ਨੂੰ ਧਮਕੀ ਦਿੱਤੀ ਆ, ਗਾਲਾਂ ਕੱਢੀਆਂ ਨੇ ਚੰਗੀਆਂ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਪੂਰੇ ਨਗਰ ਨੂੰ ਧਮਕੀ ਦਿੱਤੀ ਆ ਵੀ ਅਸੀਂ ਤੁਹਾਨੂੰ ਦੇਖਾਂਗੇ, ਯੂਪੀ ਦੇ ਵਿੱਚੋਂ ਸਮਾਨ ਲਿਆ ਕੇ ਅਸੀਂ ਤੁਹਾਡੇ ਨਾਲ ਦੇਖਾਂਗੇ, ਬਹੁਤ ਨਤੀਜੇ ਮਾੜੇ ਨਿਕਲਣਗੇ।
ਬਾਈ ਜੀ, ਅੱਜ ਆਂਡਲੂ ਪਿੰਡ ਦਾ ਇੱਕ ਮਾਮਲਾ ਸਾਹਮਣੇ ਆਇਆ ਵੀ ਕੁਝ ਭਈਆ ਪਿੰਡ ਦੇ ਵਾਸੀਆਂ ਨੂੰ ਕੋਈ ਧਮਕੀ ਵਗੈਰਾ ਦੇ ਰਿਹਾ, ਕੁਝ ਪਹਿਲਾਂ ਵੀ ਮਾਮਲਾ ਹੋਇਆ ਸੀ। ਕੀ ਹੈ ਮਾਮਲਾ ਤੇ ਕੀ ਕਾਰਵਾਈ ਕੀਤੀ ਹੈ?
ਇਹ 28 ਤਰੀਕ ਨੂੰ ਨਾ ਪਿੰਡ ਦੇ ਜਸਵਿੰਦਰ ਸਿੰਘ ਹੈਗਾ ਜੀ, ਜਸਵਿੰਦਰ ਸਿੰਘ, ਉਹ ਦਰਖਾਸਤ ਦੇ ਗਿਆ ਸੀਗਾ ਕਿ ਉਹਨਾਂ ਦੇ ਪਿੰਡ ਦਾ ਤੇ ਭਈਏ ਰਹਿੰਦੇ, ਪ੍ਰਵਾਸੀ ਮਿਲਦੇ ਮਜ਼ਦੂਰ ਪਰਿਵਾਰ ਸਮੇਤ ਜੀ। ਉਹ ਕੋਈ ਲੜਕੀ ਲੈ ਕਿਤੇ ਬਾਹਰੋਂ ਕੱਢ ਲੜਕੀ ਲਿਆਏ ਸੀ ਜੀ, ਉਹਦੇ ਨਾਲ ਮੁੰਡੇ ਨੇ ਕੋਰਟ ਮੈਰਿਜ ਕਰ ਲਈ ਜੀ। ਉਹ ਵਾਪਸ ਉਹਦੇ ਲੜਕੀ ਨੂੰ ਲੈ ਗਏ ਸੀਗੇ ਜੀ, ਜਿਹੜਾ ਸਾਨੂੰ ਸੁਣਨ 'ਚ ਪਤਾ ਲੱਗਾ ਜੀ। ਮੁੜ ਕੇ ਇਹਨਾਂ ਨੇ ਭਈਆਂ ਨੂੰ ਕਿਤੇ ਘੂਰ ਕਰਕੇ ਪਿੰਡੋਂ ਤੇ ਭਜਾਤੇ ਪਿੰਡ ਜੀ। ਉਹ ਹੁਣ ਭਈਆ ਨਹੀਂ ਪਤਾ ਨੀ ਦੱਸਣ ਚ ਆਇਆ ਵੀ ਭਈਏ ਦਾ ਕੋਈ ਦੋਸਤ ਦੱਸਤਾ ਜੀ, ਉਹਨੇ ਕਿਤੇ ਨੂੰ, ਮਤਲਬ ਤਾਂ ਦਿੱਤੀ ਆ ਧਮਕੀ ਦਿੱਤੀ, ਪਤਾ ਨਹੀਂ ਕੀ ਦਿੱਤਾ ਜੀ। ਇਹ ਆਏ ਹੁਣ ਪੜਤਾਲ ਕਰ ਰਹੇ। ਕੱਲ੍ਹ ਸ਼ਾਇਦ 28 ਨੂੰ ਸਾਨੂੰ ਕੋਲ ਦਰਖਾਸਤ ਦੇ ਗਏ, 28 ਨੂੰ ਜੀ। ਕੱਲ੍ਹ ਬਿਜੀ ਸੀਗੇ ਜੀ, ਹੁਣ ਉਹਦੀ ਪੜਤਾਲ ਕਰ ਰਹੇ ਆ।
ਨਹੀਂ, ਕੋਈ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜ਼ਰੂਰ ਦੇਖੀ ਗਈ ਹੈ।
ਮੈਂ ਦੇਖ ਲੈਂਦਾ, ਮੈਂ ਦੇਖੀ ਨਹੀਂ, ਦੇਖ ਲੈਂਦਾ ਜੀ, ਮੈਨੂੰ ਇਹਦੇ ਬਾਰੇ ਪਤਾ ਜੀ। Thank.